ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਇੰਟਰਨੈਸ਼ਨਲ PanthicDal ਦੇ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਬਾਬਾ ਸਤਨਾਮ ਸਿੰਘ ਜੀ ਵੱਲੀਆਂ, ਉਹਨਾਂ ਦੀ ਧਰਮ ਸੁਪਤਨੀ ਬੀਬੀ ਸੁਰਿੰਦਰ ਕੌਰ ਜੀ ਵੱਲੀਆਂ ਜੀ ਦੀ ਪੰਜਵੀਂ ਬਰਸੀ ਗੁਰਦੁਆਰਾ ਪਰਉਪਕਾਰੀ ਭਾਈ ਲੱਧਾ ਜੀ ਪਿੰਡ ਵੱਲੀਆਂ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਗਈ। ਇਸ ਦੌਰਾਨ ਸਭ ਤੋਂ ਪਹਿਲਾਂ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਾਏ ਗਏ। ਉਪਰੰਤ ਇਲਾਹੀ ਬਾਣੀ ਦਾ ਕੀਰਤਨ ਹੋਇਆ ਅਤੇ ਗੁਰੂ ਘਰ ਦੇ ਕਥਾਵਾਚਕ, ਪੰਥ ਪ੍ਰਚਾਰਕ, ਰਾਗੀ ਸਿੰਘਾਂ, ਢਾਡੀ ਸਿੰਘਾਂ ਅਤੇ ਕਥਾਵਾਚਕਾਂ ਨੇ ਗੁਰੂ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਬੀਬੀ ਸੁਰਿੰਦਰ ਕੌਰ ਜੀ ਵੱਲੀਆਂ ਜੀ ਦੇ ਜੀਵਨ ਤੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਬੀ ਸੁਰਿੰਦਰ ਕੌਰ ਜੀ ਵੱਲੀਆਂ ਬਾਣੀ ਅਤੇ ਬਾਣੇ ਦੇ ਧਾਰਨੀ, ਸੇਵਾ ਦੇ ਪੁੰਜ ਅਤੇ ਇੱਕ ਗੁਰਮੁਖ ਰੂਹ ਸਨ। ਸਮਾਪਤੀ ਉਪਰੰਤ ਗੁਰੂ ਦੇ ਲੰਗਰ ਅਤੁੱਟ ਵਰਤਾਏ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣ ਨਾਹਾ ਪਿਆਰੇ, ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਸੁਣ ਨਾਹਾ ਪਿਆਰੇ, ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ। ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਹਾਂ ਰਲ ਭਸਮੈ ਢੇਰੀ। ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਸੁਣ ਨਾਹਾ ਪਿਆਰੇ, ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ।
ਨਾਮ ਜਪ, ਰਾਮ ਨਾਮ ਜਪ, ਮਨ ਮੇਰਾ ਨਾਮ ਜਪ, ਰਾਮ ਨਾਮ ਜਪ। ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ।
ਭਾਗ ਕਿਉਂ ਮਿਲ ਸਕਦਾ? ਤੇ ਮਾਂ ਨੇ ਇੰਨੀ ਵੱਡੀ ਸਿੱਖਿਆ ਦਿੱਤੀ ਕਿ ਜਦੋਂ ਉਹਨੂੰ ਰੱਜ ਗਏ ਨਾ, ਉਹਨੂੰ ਰਾਜ ਭਾਗ ਮਿਲ ਗਿਆ। ਇੰਨਾ ਕੁ ਯਾਦ ਕੀਤਾ ਰੱਬ ਨੂੰ, ਘਰੋਂ ਨਿਕਲ ਗਿਆ। ਜਦੋਂ ਥੋੜ੍ਹੀ ਦੂਰ ਗਿਆ ਤੇ ਆਸ ਦੱਸਦਾ, ਪਿਤਾ ਨੇ ਸੱਦਣ ਵਾਸਤੇ ਕਿਹਾ ਵੀ ਮੇਰੇ ਕੋਲ ਅੱਧਾ ਰਾਜ ਭਾਗ ਲੈ ਲੈ ਤੇ ਵਾਪਸ ਮੁੜ ਆ ਜਾ, ਹੁਣ ਤੈਨੂੰ ਕੁਛ ਨਹੀਂ ਕਹਿੰਦੀ। ਉਹਦੇ ਮਨ 'ਚ ਹੋਰ ਮਨ ਪੱਕਾ ਹੋ ਗਿਆ ਕਿ ਜੇ ਤਾਂ ਤੁਰਿਆ ਹੀ ਹੈ ਰੱਬ ਦਾ ਨਾਮ ਜਪਣ ਵਾਸਤੇ ਤੇ ਨਹੀਂ ਇੰਨਾ ਕੁਛ ਮਿਲਦਾ, ਤੇ ਜੇ ਜਪ ਲਿਆ, ਉਹਨੂੰ ਪਾ ਲਿਆ, ਤੇ ਫਿਰ ਕਿੰਨਾ ਕੁਛ ਮਿਲੂ। ਤੇ ਅੱਜ ਪੁਰਾਣੇ ਬਜ਼ੁਰਗ ਕਈ ਵਾਰ ਦੱਸਦੇ ਵੀ ਉਹ ਧਰੂਹ ਤਾਰਾ, ਅੱਜ ਉਹਦਾ ਮੰਦਰ ਇੱਕ ਵੱਖਰਾ ਬਣਿਆ। ਇਸ ਤਰ੍ਹਾਂ ਹੀ ਗੋਪੀ ਚੰਦ ਜੀ ਭਰਤਰੀ ਦੀ ਮਾਤਾ, ਉਹਨਾਂ ਨੇ ਵੀ ਸਿਮਰਨ ਤੇ ਲਾਇਆ ਤੇ ਸਹੀ, ਪਰ ਜਦੋਂ ਘਰੋਂ ਤੁਰਨ ਲੱਗੇ ਨਾ, ਡੋਲ ਗਏ, ਮਮਤਾ ਜਾਗ ਪਈ। ਇਸ ਕਰਕੇ ਢਾਈ ਮਾਵਾਂ ਦਾ ਪ੍ਰਚਾਰ ਹੁੰਦਾ ਵੀ ਢਾਈ ਮਾਵਾਂ ਹੁੰਦੀਆਂ ਦੁਨੀਆ ਦੇ ਵਿੱਚ, ਜਿਨ੍ਹਾਂ ਨੇ ਪੁੱਤ ਨੂੰ ਇਹੋ ਜਿਹੀਆਂ, ਧੰਨ ਤਿਨ ਧੰਨ ਜਿਨ ਦੀ ਮਾਉ ਆਏ ਸਫਲ ਪੂਰੇ। ਜਿਹੜੀਆਂ ਮਾਵਾਂ ਦੇ ਬੱਚੇ ਇੰਨੇ ਘੋਰ ਕਲਯੁਗ ਦੇ ਵਿੱਚ ਅੰਮ੍ਰਿਤਧਾਰੀ ਹੋ ਗਏ, ਕੇਸਾਧਾਰੀ ਹੋ ਗਏ, ਬਾਣੀ ਬਾਣੇ ਦੇ ਧਾਰਨੀ ਹੋ ਗਏ, ਸਿਮਰਨ ਕਰਨ ਲੱਗ ਗਏ, ਗੁਰੂ ਘਰ ਸਵੇਰੇ ਸ਼ਾਮ ਹਾਜ਼ਰੀ ਭਰਨ ਲੱਗ ਗਏ, ਤੇ ਉਹ ਮਾਵਾਂ ਧੰਨ ਨੇ। ਤੇ ਜਿਨ੍ਹਾਂ ਦੇ ਬੱਚੇ ਅੱਜ ਵੀ ਪਤਿਤ ਪੁਣੇ 'ਚ ਪੈ ਗਏ, ਤੇ ਫਿਰ ਉਹਨਾਂ ਨੂੰ ਆਹ ਜਿਹੜੇ ਚਿੱਟੇ ਦੀ ਨਦੀਆਂ ਵਗਦੀਆਂ, ਉਹਨਾਂ ਤੋਂ ਕੋਈ ਨਹੀਂ ਬਚਾ ਸਕਦਾ। ਇੱਕੋ ਹੀ ਤਰੀਕਾ ਹੈ ਕਿ ਬੱਚਿਆਂ ਨੂੰ ਜੰਮਦਿਆਂ ਨੂੰ ਵਾਹਿਗੁਰੂ ਦੇ ਚਰਨਾਂ ਨਾਲ ਜੋੜ ਦਿਓ, ਤੇ ਕਲਯੁਗ ਨਹੀਂ, ਕਲਯੁਗ ਦਾ ਪਿਓ ਵੀ ਆ ਜਾਏ ਤੇ ਬੱਚਿਆਂ ਨੂੰ ਡੁਲਾ ਨਹੀਂ ਸਕਦਾ। ਕਿਉਂਕਿ ਸਾਡੇ ਸਾਹਮਣੇ ਕਿੱਡੀਆਂ ਵੱਡੀਆਂ ਉਦਾਹਰਨਾਂ ਨੇ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਵਾਸਤੇ ਕਈ ਉਪਰਾਲੇ ਕੀਤੇ, ਗੁਲੇਲਾਂ ਮਾਰੀਆਂ ਗਈਆਂ।